ਪੰਜਾਬ ਸਰਕਾਰ ਅਤੇ ਵਿਲੇਂਸ ਬਿਊਰੋ ਵੱਲੋਂ ਜਾਰੀ ਐਂਟੀ ਕ੍ਰਾਪਸ਼ਨ ਹੈਲਪਲਾਈਨ ਤੇ ਸਾਨੂੰ ਜਿਹੜੀ ਕੰਪਲੇਂਟ ਇੱਕ ਪ੍ਰਾਪਤ ਹੋਈ ਸੀ ਕਿ ਸੋਨੀ ਸਿੰਘ ਵਾਸੀ ਢੋਲਾ ਵੱਲੋਂ ਕਿ ਇੱਕ ਐਸ ਅਵਤਾਰ ਸਿੰਘ ਹੈ ਜਿਹੜਾ ਥਾਣਾ ਸਿੱਟੀ ਰਾਮਪੁਰੇ ਲੱਗਿਆ ਹੈਗਾ ਤੇ ਰਾਜਦੀਪ ਸਿੰਘ ਮੈਂਬਰ ਪੰਚਾਇਤ ਰਾਮਪੁਰਾ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਵੀ ਕਿ ਇਹਨਾਂ ਨੇ ਅ ਅਵਤਾਰ ਸਿੰਘ ਨੇ ਉਹਦੇ ਤੋ ਤੇ ਰਾਜਦੀਪ ਦੇ ਥਰੂ 40000 ਰੁਪਏ ਦੀ ਡਿਮਾਂਡ ਕੀਤੀ ਹੈ ਉਹਨਾਂ ਤੇ ਇੱਕ ਐਫਆਈਆ ਦਰਜ ਹੋਈ ਸੀਗੀ 61/ 25 ਸਿਟੀ ਰਾਮਪੁਰੇ ਵਿੱਚ ਉਹਦੇ ਵਿੱਚ ਜਿਹੜੀ ਹੈਗੀ ਮਦਦ ਕਰਨ ਤੇ ਉਹਨੂੰ ਨਾਮ ਦੇ ਤਰ੍ਹਾਂ ਦਾ ਡਰਾਵਾ ਦੇ ਕੇ ਉਹਨਾਂ ਤੋਂ ਜਿਹੜੀ ਹੈਗੀ ਹੈ ਇਹਨੇ ਡਿਮਾਂਡ ਕੀਤੀ ਜਿਸ ਵਿੱਚ ਅਵਧਾਰ ਸਿੰਘ ਨੇ ਉਤੋਂ 20000 ਰੁਪਇਆ ਫਸਲ ਕਰ ਲਿਆ ਸੀਗਾ ਉਹਦੇ ਸਬੰਧ ਜਿਹੜੀ ਪੜਤਾਲ ਕਰਕੇ ਸੀ ਐਫਆਰ ਦਾ ਨੰਬਰ ਜਿਹੜਾ ਹੈਗਾ 16/25 ਦਰਜ ਕੀਤੀ ਹੈ 77 ਐਪੀਸੀ ਐਕਟ ਉਹਦੇ ਸਬੰਧ ਵਿੱਚ ਰਾਜਦੀਪ ਮੈਂਬਰ ਨੂੰ ਜਿਹੜਾ ਹੈਗਾ ਅਰੇਸਟ ਕਰ ਲਿਆ ਹੈਗਾ ਤੇ ਇਸ ਅਵਧਾਰ ਸਿੰਘ ਜਿਹੜਾ ਹੈਗਾ ਉਹ ਫਰਾਰ ਉਹਦੀ ਜਿਹੜੀ ਹੈਗੀ ਭਾਲ ਜਾਰੀ ਹੈਗੀ ਰਾਜਦੀਪ ਸਿੰਘ ਦਾ ਕੀ ਰੋਲਾ ਵਿੱਚ ਰਾਜਦੀਪ ਦਿੱਤ ਰਾਹੀ ਇਹਨੇ ਜਿਹੜੀ ਹੈਗੀ ਆ ਅਰਤਾਰ ਸਿੰਘ ਨੇ ਡਿਮਾਂਡ ਕੀਤੀ ਹੈਗੀ ਆ 20000 50000 40 ਤੋਂ 50000 ਰੁਪਏ ਦੀ 20000 ਰੁਪਏ ਉਹਨੇ ਲੈ ਲਿਆ ਸੀ ਆ ਹੁਣ ਅਰਤਾਰ ਸਿੰਘ ਦਾ ਉਹਦੀ ਜਿਹੜੀ ਹੈਗੀ ਅਸੀਂ ਪਾਲ ਜਾਰੀ ਹੈਗੀ ਆ ਜਲਦ ਜਲਦ ਉਹਨੂੰ ਅਰੈਸਟ ਕਰਕੇ ਉਹ ਮੰਨੂ ਤੋਂ ਮੰਗੇ ਸੀਗੇ ਇਹਦੇ ਪੈਸੇ ਸੋਨੀ ਸੋਨੀ ਸਿੰਘ ਸੋਨੀ ਸਿੰਘ ਉਹ ਜਿਹੜਾ ਹੈਗਾ ਜਿਹੜੇ ਜਿੰਨਾਂ ਦੇ ਅਫੀਰ ਦਰਜੇ ਉਹਨਾਂ ਦਾ ਰਿਲੇਟਿਵ ਹੈਗਾ ਉਹਨੂੰ ਕਹਿੰਦੇ ਸੀ ਵੀ ਤੈਨੂੰ ਅਸੀਂ ਕੰਮੇ ਮਕਦਮੇ ਚ ਨਾਮ ਦਿੱਤਾ ਰੱਖਾ ਥਿਉਰਿਲੀ ਹੈਲਪ ਕਰਾਵਾ ਦੇ ਕੇ ਪੈਸੇ ਮੰਗੇ ਜਾਂਦੇ ਹਾਂ ਜੀ ਹਾਂ ਜੀ ਧਰਾਵਾ ਤੇ ਠੀਕ ਹੈ ਪੰਚਾਇਤ ਮੈਂਬਰ ਨੇ ਰਾਜਦੀਪ ਸਿੰਘ ਜੀ ਪਰਮ ਪਰਮ ਜੀ